ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਤੁਸੀਂ ਇੱਕ ਚੀਜ਼ ਤਾਂ ਹਮੇਸ਼ਾ ਹੀ ਸੁਣੀ ਹੋਏਗੀ ਹਰ ਕਿਸੇ ਦੇ ਮੂੰਹ ਤੋਂ ਕਿ ਪੰਜਾਬੀਆਂ ਦੀ ਸ਼ਾਨ ਵੱਖਰੀ। ਸਿੱਖ ਦੇਸ਼ ਦੇ ਵਿੱਚ ਹੋਵੇ ਜਾਂ ਵਿਦੇਸ਼ ਦੇ ਵਿੱਚ ਹੋਵੇ, ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਕਿਉਂ ਨਾ ਰਹਿੰਦਾ ਹੋਵੇ, ਹਰ ਥਾਂ ਦੇ ਉੱਤੇ ਉਹ ਆਪਣੇ ਨਾਮ ਦਾ, ਆਪਣੇ ਜ਼ੋਰ ਦਾ ਡੰਕਾ ਵਜਾ ਹੀ ਦਿੰਦੇ ਨੇ। ਆਓ, ਇੱਕ ਵੀਡੀਓ ਅੱਜਕੱਲ ਬਹੁਤ ਵਾਇਰਲ ਹੋ ਰਹੀ ਹੈ। ਬਹੁਤ ਵੱਡੇ ਵੱਡੇ ਵਾਟਰਮੈਲਨਸ ਨੇ ਜਿਨ੍ਹਾਂ ਨੂੰ ਆ ਕੇ ਚੱਕਣ ਦੀ ਕੋਸ਼ਿਸ਼ ਫਿਰੰਗੀ ਕਰਦੇ ਨੇ, ਪਰ ਕਿਸੇ ਤੋਂ ਉਹ ਚੱਕਿਆ ਨਹੀਂ ਜਾਂਦਾ ਤੇ ਇੱਕ ਸਰਦਾਰ ਵੀਰ ਜਦੋਂ ਜਾਂਦਾ ਹੈ ਤਾਂ ਉਹ ਪਹਿਲੀ ਵਾਰ 'ਚ ਹੀ ਇਹ ਵਾਟਰਮੈਲਨ ਚੱਕ ਕੇ ਮੋਢੇ ਉੱਤੇ ਰੱਖ ਲੈਂਦਾ ਤੇ ਬਾਕੀ ਸਭ ਖੜੇ ਦੇਖਦੇ ਦੇ ਦੇਖਦੇ ਹੀ ਰਹਿ ਜਾਂਦੇ ਨੇ।
ਗਿਆਨੀ।
ਵੈਲ, ਐਵੇਂ ਨਹੀਂ ਕਿਹਾ ਜਾਂਦਾ ਜੀ ਕਿ ਇੱਕ ਇੱਕ ਸਿੱਖ 1.25 ਲੱਖ ਦੇ ਬਰਾਬਰ ਹੈ, ਕਿਉਂਕਿ ਸਾਡੇ ਹੱਡਾਂ ਦੇ ਵਿੱਚ, ਸਾਡੇ ਖੂਨ ਦੇ ਵਿੱਚ ਉਸ ਕਲਗੀਧਰ ਦਾ ਦਿੱਤਾ ਹੋਇਆ ਅੰਮ੍ਰਿਤ ਹੈ, ਉਸ ਖੰਡੇ ਬਾਟੇ ਦੀ ਪਹੁਲ ਦਾ ਅੰਮ੍ਰਿਤ ਹੈ ਜੋ ਹੱਡ ਪੀੜ ਕੇ ਵੀ ਨਹੀਂ ਕੱਢਿਆ ਜਾ ਸਕਦਾ। ਬੇਸ਼ੱਕ ਅੱਜ ਅਸੀਂ ਗੁਰਮੁਖ ਤੋਂ ਮਨਮੁਖ ਹੋ ਗਏ ਹਾਂ, ਬੇਸ਼ੱਕ ਅੱਜ ਅਸੀਂ ਗੁਰੂ ਦੇ ਉਸ ਬਾਣੇ ਤੋਂ ਟੁੱਟ ਗਏ ਹਾਂ, ਪਰ ਉਹ ਦਿਨ ਦੂਰ ਨਹੀਂ ਹੋਵੇਗਾ ਜਦ ਸਾਰੀ ਦੀ ਸਾਰੀ ਸਿੱਖ ਕੌਮ ਮੁੜ ਗੁਰੂ ਦੇ ਬਾਣੇ ਅਤੇ ਬਾਣੀ ਦੇ ਨਾਲ ਜੁੜੀ ਹੋਈ ਹੋਵੇਗੀ। ਕਿਉਂਕਿ ਅਸੀਂ ਜਿੰਨਾ ਮਰਜ਼ੀ ਆਪਣੇ ਆਪ ਨੂੰ ਆਧੁਨਿਕ ਜਾਂ ਵੈਸਟਰਨ ਕਲਚਰ ਦੇ ਨਾਲ ਜੋੜ ਲਈਏ, ਪਰ ਅਸੀਂ ਇੱਕ ਚੀਜ਼ ਕਦੇ ਨਹੀਂ ਭੁਲਾ ਸਕਦੇ ਕਿ ਬੇਸ਼ੱਕ ਅਸੀਂ ਅੱਜ ਮਨਮੁਖ ਹਾਂ ਜਾਂ ਅਸੀਂ ਖੰਡੇ ਬਾਟੇ ਦੀ ਪਹੁਲ ਨਹੀਂ ਲਈ, ਪਰ ਸਾਡੀਆਂ ਪੁਸ਼ਤਾਂ ਦੇ ਵਿੱਚੋਂ ਕਿਸੇ ਨਾ ਕਿਸੇ ਨੇ ਉਹ ਪਹੁਲ ਜ਼ਰੂਰ ਲਿੱਤੀ ਹੋਈ ਸੀ ਤੇ ਮੇਰੇ ਗੁਰੂ ਦਾ ਉਹ ਅੰਮ੍ਰਿਤ ਕਿਤੇ ਨਾ ਕਿਤੇ ਸਾਡੀਆਂ ਰਗਾਂ ਦੇ ਵਿੱਚ ਵੀ ਸਾਡੇ ਮਾਪਿਆਂ ਤੋਂ ਆਇਆ ਹੋਇਆ ਹੈ ਤੇ ਅੱਜ ਨਹੀਂ ਤਾਂ ਕੱਲ ਉਸ ਅੰਮ੍ਰਿਤ ਨੇ ਆਪਣਾ ਰੰਗ ਵਿਖਾਣਾ ਹੀ ਵਿਖਾਣਾ ਹੈ ਤੇ ਉਹ ਅੰਮ੍ਰਿਤ ਦਾ ਰੰਗ ਸਾਡੇ ਰੂਪ ਤੋਂ ਲੈ ਕੇ ਸਾਡੀ ਆਤਮਾ ਤੱਕ ਜਾਣਾ ਹੀ ਜਾਣਾ ਹੈ। ਬਸ ਇੰਤਜ਼ਾਰ ਹੈ ਉਸ ਸਹੀ ਵਕਤ ਦਾ ਜਦੋਂ ਸਾਡੀ ਆਤਮਾ ਤੇ ਉਸ ਅੰਮ੍ਰਿਤ ਦਾ ਸੁਮੇਲ ਹੋਵੇਗਾ। ਵਿਚਾਰ ਚੰਗੇ ਲੱਗੇ ਹੋਣ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।